ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਦੁਨੀਆ ਦੀ ਬਹੁਤ ਵੱਡੀ ਲੀਗ, ਜਾਣੀ ਕਿ ਨੈਸ਼ਨਲ ਲੀਗ ਦੀ, ਯੂਏਫਾ ਨੈਸ਼ਨਲ ਲੀਗ, ਜਿਹਦਾ ਮੁਕਾਬਲਾ, ਫਾਈਨਲ ਮੁਕਾਬਲਾ ਦੇਰ ਰਾਤ ਭਾਰਤ ਦੇ ਅਨੁਸਾਰ ਸਾਢੇ ਬਾਰਾਂ ਵਜੇ ਰਾਤ ਹੋਇਆ ਔਰ ਫਾਈਨਲ ਮੁਕਾਬਲਾ ਪੁਰਤਗਾਲ ਔਰ ਸਪੇਨ ਦੇ ਵਿਚਕਾਰ ਖੇਡਿਆ ਜਾਣਾ ਸੀ ਔਰ ਪੁਰਤਗਾਲ ਨੇ ਦੂਜਾ ਨੈਸ਼ਨਲ ਲੀਗ ਖਿਤਾਬ ਜਿੱਤ ਲਿਆ। ਪੁਰਤਗਾਲ ਨੇ ਸਪੇਨ ਨੂੰ ਪੰਜ ਤਿੰਨ ਦੇ ਨਾਲ ਹਰਾਇਆ। ਦਰਅਸਲ ਪੁਰਤਗਾਲ ਨੇ ਇਹ ਦੂਜਾ ਨੈਸ਼ਨਲ ਲੀਗ ਖਿਤਾਬ ਜਿੱਤਿਆ। ਪੁਰਤਗਾਲ ਨੇ ਸਪੇਨ ਦੇ ਖਿਲਾਫ ਪੈਨਲਟੀ ਸ਼ੂਟ ਆਊਟ ਤੱਕ ਇਹ ਮੈਚ ਪਹੁੰਚਿਆ ਔਰ ਪੈਨਲਟੀ ਸ਼ੂਟ ਆਊਟ ਦੇ ਵਿੱਚ ਪੰਜ ਤਿੰਨ ਦੇ ਨਾਲ ਆਪਣਾ ਦੂਸਰਾ ਯੂਏਫਾ ਨੈਸ਼ਨਲ ਲੀਗ ਖਿਤਾਬ ਪੁਰਤਗਾਲ ਦੇ ਵੱਲੋਂ ਜਿੱਤਿਆ ਗਿਆ। ਜਰਮਨੀ ਦੇ ਮਿਊਨਿਕ ਦੇ ਵਿੱਚ ਇਹ ਸ਼ਾਨਦਾਰ ਮੁਕਾਬਲੇ ਦਾ ਫਾਈਨਲ ਹੋਇਆ। ਪੁਰਤਗਾਲ ਦੀ ਦੂਸਰੀ ਨੈਸ਼ਨਲ ਟਰੋਫੀ ਹੈ। ਉਹਨਾਂ ਨੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਆਪਣਾ ਪਹਿਲਾ ਖਿਤਾਬ ਜਿੱਤਿਆ ਸੀ, ਜੋ ਕਿ ਨੈਸ਼ਨਲ ਲੀਗ ਦਾ ਪਹਿਲਾ ਸੀਜ਼ਨ ਸੀ। ਮਤਲਬ ਜਦੋਂ ਯੂਏਫਾ ਨੈਸ਼ਨਲ ਲੀਗ ਦਾ ਪਹਿਲਾ ਸੀਜ਼ਨ ਸ਼ੁਰੂ ਹੋਇਆ, ਉਸ ਪਹਿਲੇ ਸੀਜ਼ਨ ਨੂੰ ਵੀ ਪੁਰਤਗਾਲ ਦੇ ਵੱਲੋਂ ਜਿੱਤਿਆ ਗਿਆ ਸੀ ਔਰ ਇਸ ਵਾਰ ਉਸ ਦਾ ਦੂਸਰਾ ਸੀਜ਼ਨ ਸੀ ਔਰ ਦੂਸਰਾ ਸੀਜ਼ਨ ਵੀ ਪੁਰਤਗਾਲ ਦੇ ਵੱਲੋਂ ਜਿੱਤਿਆ ਗਿਆ। ਇਸ ਵਾਰ ਉਹਨਾਂ ਨੇ ਸਪੇਨ ਨੂੰ ਹਰਾ ਕੇ ਇਹ ਟੂਰਨਾਮੈਂਟ ਜਿੱਤਿਆ ਔਰ ਪਿਛਲੀ ਵਾਰ ਨੀਦਰਲੈਂਡ ਨੂੰ ਹਰਾ ਕੇ ਇਹ ਟੂਰਨਾਮੈਂਟ ਜਿਹੜਾ ਉਹ ਪੁਰਤਗਾਲ ਦੇ ਵੱਲੋਂ ਜਿੱਤਿਆ ਗਿਆ ਸੀ। ਯੂਏਫਾ ਨੈਸ਼ਨਲ ਨੇਸ਼ਨ ਲੀਗ ਜਿਹੜੀ ਹੈ, ਉਹ ਯੂਰਪ ਦੇ ਦੇਸ਼ਾਂ ਦੇ ਵੱਲੋਂ ਖੇਡੀ ਜਾਂਦੀ ਹੈ। ਦਰਅਸਲ ਯੂਰਪ ਦੇ ਪਚਵੰਜਾ ਮੁਲਕ ਨੇ, ਪਚਵੰਜਾ ਮੁਲਕਾਂ ਦੇ ਵਿੱਚੋਂ ਲੀਗ ਸਟੇਜ ਤੇ ਖੇਡਦੇ ਖੇਡਦੇ ਫਿਰ ਇਹ ਜਿਹੜਾ ਇੱਥੇ ਤੱਕ ਇਹ ਲੀਗ ਪਹੁੰਚਦੀ ਆ ਔਰ ਉਸ ਲੀਗ ਨੂੰ ਜਿੱਤਣ ਦੇ ਲਈ ਫਾਈਨਲ ਦੇ ਵਿੱਚ ਸ਼ਾਨਦਾਰ ਮੁਕਾਬਲਾ ਹਰੇਕ ਵਾਰ ਯੂਰਪ ਦੇ ਕਿਸੇ ਵੱਡੇ ਕੰਟਰੀ ਦੇ ਵਿੱਚ ਖੇਡਿਆ ਜਾਂਦਾ ਔਰ ਇਸ ਵਾਰ ਇਹ ਜਰਮਨੀ ਦੇ ਮਿਊਨਿਕ ਦੇ ਵਿੱਚ ਇਹ ਜਦੋਂ ਮੁਕਾਬਲਾ ਖੇਡਿਆ ਗਿਆ ਤੇ ਉਮੀਦ ਸੀ ਕਿ ਇਸ ਮੁਕਾਬਲੇ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਲੋਕ ਦੇਖਣਗੇ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ। ਹਾਲਾਂਕਿ ਮੈਚ ਦੇ ਸ਼ੁਰੂਆਤ ਦੇ ਵਿੱਚ ਸਪੇਨ ਜਿਹੜੀ ਹਾਵੀ ਹੁੰਦੀ ਨਜ਼ਰ ਆਈ। ਸਪੇਨ ਨੇ ਪਹਿਲਾ ਗੋਲ ਕੀਤਾ, ਜਵਾਬੀ ਗੋਲ ਪੁਰਤਗਾਲ ਦੇ ਵੱਲੋਂ ਕੀਤਾ ਗਿਆ। ਫਿਰ ਸਪੇਨ ਨੇ ਥੋੜੀ ਸਮੇਂ ਬਾਅਦ ਇੱਕ ਗੋਲ ਦੀ ਫਿਰ ਬੜਤ ਲਈ ਔਰ ਉਸ ਤੋਂ ਬਾਅਦ ਮੈਚ ਦੇ ਅਖੀਰਲੇ ਮਿੰਟਾਂ ਦੇ ਵਿੱਚ ਜਾ ਕੇ ਰੋਨਾਲਡੋ ਦੇ ਵੱਲੋਂ ਆਪਣਾ ਜਾਦੂ ਦਿਖਾਇਆ ਗਿਆ ਔਰ ਰੋਨਾਲਡੋ ਨੇ ਇੱਕ ਸ਼ਾਨਦਾਰ ਗੋਲ ਕਰਕੇ ਪੁਰਤਗਾਲ ਨੂੰ ਸਪੇਨ ਦੇ ਨਾਲ ਬਰਾਬਰੀ ਤੇ ਲਿਆ ਕੇ ਖੜਾ ਕਰ ਦਿੱਤਾ। ਉਸ ਤੋਂ ਬਾਅਦ ਵਾਧੂ ਟਾਈਮ ਖੇਡਿਆ ਗਿਆ ਮੈਚ ਦਾ, ਐਕਸਟਰਾ ਟਾਈਮ ਹੋਇਆ। ਐਕਸਟਰਾ ਟਾਈਮ ਦੇ ਵਿੱਚ ਵੀ ਦੋਵੇਂ ਟੀਮਾਂ ਇੱਕ ਦੂਸਰੇ ਦੀ ਵੱਲ ਗੋਲ ਨਹੀਂ ਕਰ ਸਕੀਆਂ ਔਰ ਉਸ ਤੋਂ ਬਾਅਦ ਫਾਈਨਲ ਜਿਹੜਾ ਨਤੀਜਾ ਹੈ, ਉਹ ਪੈਨਲਟੀ ਸ਼ੂਟ ਆਊਟ ਤੱਕ ਜਦੋਂ ਪਹੁੰਚਦਾ ਹੈ ਤੇ ਪੈਨਲਟੀ ਸ਼ੂਟ ਆਊਟ ਦੇ ਵਿੱਚ ਤਿੰਨ ਪੰਜ ਦੇ ਨਾਲ, ਮਤਲਬ ਪੰਜ ਪੁਰਤਗਾਲ ਨੇ ਕੀਤੇ ਔਰ ਤਿੰਨ ਗੋਲ ਜਿਹੜੇ ਆ ਉਹ ਸਪੇਨ ਦੇ ਵੱਲੋਂ ਕੀਤੇ ਗਏ ਔਰ ਪੁਰਤਗਾਲ ਇੱਕ ਵਾਰ ਫਿਰ ਤੋਂ ਇਹ ਖਿਤਾਬ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ। ਮਤਲਬ ਰੋਨਾਲਡੋ ਦਾ ਜਿਹੜਾ ਜਾਦੂ ਹੈ, ਉਹ ਯੂਰਪ ਦੇ ਵਿੱਚ ਇੱਕ ਵਾਰ ਫਿਰ ਤੋਂ ਛਾ ਗਿਆ ਔਰ ਰੋਨਾਲਡੋ ਇਸ ਮੌਕੇ ਦੇ ਉੱਪਰ ਭਾਵੁਕ ਹੁੰਦੇ ਨਜ਼ਰ ਆਏ ਔਰ ਉਹਨਾਂ ਦੇ ਪ੍ਰਸ਼ੰਸਕਾਂ ਦੇ ਵੱਲੋਂ ਅੱਜ ਸਵੇਰ ਤੋਂ ਹੀ, ਜੇ ਭਾਰਤ ਦੀ ਆਪਾਂ ਗੱਲ ਕਰੀਏ ਤੇ ਭਾਰਤ ਦੇ ਵਿੱਚ ਉਹਨਾਂ ਦੀਆਂ ਉਹ ਉਹਨਾਂ ਫੋਟੋਜ਼ ਨੂੰ ਵਾਇਰਲ ਹੁੰਦਿਆਂ ਦੇਖਿਆ ਜਾ ਸਕਦਾ ਹੈ ਕਿ ਜਿਸ ਦੇ ਵਿੱਚ ਰੋਨਾਲਡੋ ਗਰਾਊਂਡ ਦੇ ਵਿੱਚ ਬੈਠ ਕੇ ਰੋਂਦੇ ਹੋਏ ਨਜ਼ਰ ਆਏ ਸੀ। ਸੋ UEFA national nation nation league ਦਾ ਜਿਹੜਾ ਫਾਈਨਲ ਸੀ, ਉਹ ਸ਼ਾਨਦਾਰ ਤਰੀਕੇ ਦੇ ਨਾਲ ਹੋਇਆ ਔਰ ਪੁਰਤਗਾਲ ਇੱਕ ਵਾਰ ਫਿਰ ਤੋਂ ਇਸ ਨੂੰ ਜਿੱਤਣ ਦੇ ਵਿੱਚ ਕਾਮਯਾਬ ਹੋ ਰਹੀ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ, ਭਾਰਤ ਦੇ ਵਿੱਚ ਵੀ ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਕੈਨੇਡਾ ਦੇ ਵਿੱਚ ਹੋਣ ਵਾਲੀ ਜੀ ਸੱਤ ਜਿਹੜੀ ਸਮਿਟ ਹੈ, ਉਸ ਦੇ ਵਿੱਚ ਭਾਰਤ ਨੂੰ ਸੱਦਾ ਨਹੀਂ ਦਿੱਤਾ ਗਿਆ। ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਇਸ ਜੀ ਸਮਿਟ ਦੇ ਵਿੱਚ, ਜੀ ਸੱਤ ਜਿਹੜੀ ਸਮਿਟ ਹੈ, ਇਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸ਼ਾਮਲ ਨਹੀਂ ਹੋਣਗੇ। ਮਤਲਬ ਇਹ ਸਪਸ਼ਟ ਨਹੀਂ ਸੀ ਹੋ ਪਾ ਰਿਹਾ ਕਿ ਕੀ ਕੈਨੇਡਾ ਦੇ ਵੱਲੋਂ ਸੱਦਾ ਨਹੀਂ ਦਿੱਤਾ ਗਿਆ ਜਾਂ ਸੱਦਾ ਦਿੱਤਾ ਗਿਆ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ। ਪਰ ਬੀਤੇ ਕੱਲ੍ਹ ਹੀ ਇੱਕ ਸੱਦਾ ਪੱਤਰ ਆਇਆ ਪ੍ਰਧਾਨ ਮੰਤਰੀ ਮੋਦੀ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਵੱਲੋਂ, ਮਾਰਕ ਕਰਨੀ ਦੇ ਵੱਲੋਂ ਉਹਨਾਂ ਨੂੰ ਫੋਨ ਕਰਕੇ ਸੱਦਾ ਪੱਤਰ ਦਿੱਤਾ ਗਿਆ ਔਰ ਪ੍ਰਧਾਨ ਮੰਤਰੀ ਮੋਦੀ ਨੇ ਇਸ ਨੂੰ ਐਕਸੈਪਟ ਕਰ ਲਿਆ ਸੀ। ਪਰ ਹੁਣ ਕੈਨੇਡਾ ਕੈਨੇਡਾ ਦਾ ਜਿਹੜਾ ਮੀਡੀਆ ਹੈ, ਉਹਦੇ ਵਿੱਚ ਮੋਦੀ ਨੂੰ ਜੀ ਸੱਤ ਦੇ ਲਈ ਸੱਦਾ ਦੇਣ ਨੂੰ ਗੈਰ ਵਾਜਬ ਦੱਸਿਆ ਜਾ ਰਿਹਾ। ਦਰਅਸਲ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਸਾਜ਼ਿਸ਼ ਘੜੇ ਜਾਣ ਦੇ ਦੋਸ਼ਾਂ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਜੀ ਸੱਤ America, Canada, U K, Italy, Japan ਅਤੇ ਫਰਾਂਸ ਦਾ ਇੱਕ ਗਰੁੱਪ ਹੈ। ਇਸ ਤੋਂ ਇਲਾਵਾ ਵੀ ਕੁਝ ਦੇਸ਼ਾਂ ਨੂੰ ਸੰਮੇਲਨ ਦੇ ਵਿੱਚ ਵੱਡੇ ਅਰਥਚਾਰਿਆਂ ਦੇ ਤੌਰ ਦੇ ਉੱਤੇ ਦੇਸ਼ ਦੇ ਮੁਖੀਆਂ ਨੂੰ ਅਕਸਰ ਸੱਦਾ ਦਿੱਤਾ ਜਾਂਦਾ ਰਿਹਾ ਹੈ ਔਰ ਦੋ ਹਜ਼ਾਰ ਉੱਨੀ ਤੋਂ ਪ੍ਰਧਾਨ ਮੰਤਰੀ ਮੋਦੀ ਇਸ ਜੀ ਸੱਤ ਸਮਿਟ ਦੇ ਹਿੱਸਾ ਬਣਦੇ ਰਹੇ ਨੇ ਔਰ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਜੀ ਸੱਤ ਸਮਿਟ ਹੁੰਦੀ ਹੈ। ਇਸ ਵਾਰ ਇਹਦੀ ਅਗਵਾਈ ਜਿਹੜੀ ਹੈ ਕੈਨੇਡਾ ਦੇ ਵੱਲੋਂ ਕੀਤੀ ਜਾਣੀ ਸੀ ਔਰ ਜਿਹੜਾ ਮੇਜ਼ਬਾਨੀ ਕਰਨ ਵਾਲਾ ਮੁਲਕ ਹੁੰਦਾ ਹੈ, ਉਹਦੇ ਹੱਥ ਹੁੰਦਾ ਹੈ ਕਿ ਉਸਨੇ ਮੇਜ਼ਬਾਨੀ ਕਿਸ ਤਰੀਕੇ ਦੇ ਨਾਲ ਕਰਨੀ ਹੈ ਔਰ ਕਿਹੜੇ-ਕਿਹੜੇ ਮੁਲਕ ਨੂੰ ਸੱਦਾ ਪੱਤਰ ਭੇਜਣਾ। ਸੋ ਇਸੇ ਕਰਕੇ ਕੈਨੇਡਾ ਦੇ ਨਾਲ ਭਾਰਤ ਦੇ ਰਿਸ਼ਤੇ ਬਹੁਤੇ ਜ਼ਿਆਦਾ ਚੰਗੇ ਨਹੀਂ। ਇਸ ਕਰਕੇ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਭਾਰਤ ਇਸ ਵਾਰ ਇਸ ਜੀ ਸੱਤ ਸਮਿਟ ਦੇ ਵਿੱਚ ਸ਼ਾਮਲ ਨਹੀਂ ਹੋਏਗਾ, ਮਤਲਬ ਪ੍ਰਧਾਨ ਮੰਤਰੀ ਮੋਦੀ ਨਹੀਂ ਜਾਣਗੇ। ਪਰ ਜਦੋਂ ਸੱਦਾ ਆਇਆ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਸ ਸਮਿਟ ਦੇ ਵਿੱਚ ਜਾਣ ਦਾ ਫੈਸਲਾ ਕੀਤਾ ਗਿਆ। ਇਸ ਵਾਰ ਇਹ ਸੰਮੇਲਨ ਜਿਹੜਾ ਹੈ ਉਹ ਪੰਦਰਾਂ ਤੋਂ ਸਤਾਰਾਂ ਜੂਨ ਤੱਕ ਕੈਨੇਡਾ ਦੇ ਵਿੱਚ ਹੋ ਰਿਹਾ ਹੈ। ਮਾਰਕ ਕਰਨੀ ਦੇ ਵੱਲੋਂ ਸੱਦਾ ਜਿਹੜਾ ਭੇਜਿਆ ਗਿਆ, ਉਸ ਨੂੰ ਭਵਿੱਖ ਦੀ ਸਾਂਝ ਦੇ ਵਿੱਚ ਵਧਾਇਆ ਗਿਆ ਪਹਿਲਾ ਕਦਮ ਦੱਸਿਆ ਜਾ ਰਿਹਾ ਹੈ। ਦਰਅਸਲ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਰਨੀ ਨੇ ਇਸ ਮੁੱਦੇ ਨੂੰ ਆਲਮੀ ਆਰਥਿਕਤਾ ਦੇ ਭਾਈਚਾਰਿਆਂ ਦੀ ਸ਼ਾਂਤੀ ਅਤੇ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਵਿਦੇਸ਼ੀ ਦਖਲ ਦਾ ਵਿਰੋਧ ਕਰਨ, ਕੌਮਾਂਤਰੀ ਅਪਰਾਧ ਨੂੰ ਠੱਲ ਪਾਉਣ ਅਤੇ ਇਸ ਦੇ ਸਮੇਤ ਹੀ ਭਵਿੱਖ ਦੀਆਂ ਸਾਂਝਾਂ ਦੇ ਵੱਲ ਇੱਕ ਪਹਿਲਾ ਕਦਮ ਪੁੱਟਣ ਦੇ ਵੱਲ ਨੂੰ ਇਹ ਜਿਹੜਾ ਇਹ ਕਦਮ ਹੈ ਉਹ ਚੁੱਕਿਆ ਗਿਆ। ਉਹਨਾਂ ਕਿਹਾ ਕਿ ਆਲਮੀ ਪੱਧਰ ਦੇ ਉੱਤੇ ਆਬਾਦੀ ਦੇ ਪੱਖੋਂ ਸਭ ਤੋਂ ਵੱਡੇ ਦੇਸ਼ ਯਾਨੀ ਕਿ ਭਾਰਤ ਦਾ ਇੱਥੇ ਉਹ ਜ਼ਿਕਰ ਕਰ ਰਹੇ ਨੇ ਕਿ ਇਹਦੇ ਵਿੱਚ ਨਿਵੇਸ਼ ਦੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਉੱਥੋਂ ਦੇ ਪ੍ਰਧਾਨ ਮੰਤਰੀ ਦੀ ਸੰਮੇਲਨ ਦੇ ਵਿੱਚ ਹਾਜ਼ਰੀ ਬਹੁਤ ਜ਼ਰੂਰੀ ਹੈ, ਇਹ ਮਾਰਕ ਕਰਨੀ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਆਲਮੀ ਚਰਚਾਵਾਂ ਮੌਕੇ ਵੱਡੇ ਅਰਥਚਾਰੇ ਵਾਲੇ ਦੇਸ਼ਾਂ ਦੇ ਆਗੂਆਂ ਦੀ ਸ਼ਮੂਲੀਅਤ ਜ਼ਰੂਰੀ ਹੁੰਦੀ ਹੈ, ਇਸ ਦੇ ਲਈ ਭਾਰਤ ਨੂੰ ਇਸ ਤੋਂ ਵੱਖ ਰੱਖਣਾ ਸਿਆਣਪ ਨਹੀਂ ਹੋਏਗੀ। ਮਤਲਬ ਮਾਰਕ ਕਰਨੀ ਇੱਕ ਵੱਡੇ ਅਰਥ ਸ਼ਾਸਤਰੀ ਨੇ ਔਰ ਅਰਥ ਸ਼ਾਸਤਰੀ ਹੋਣ ਦੇ ਨਾਤੇ ਉਹਨਾਂ ਨੇ ਆਪਣੇ ਦੇਸ਼ ਦਾ ਪੱਖ ਦੇਖਿਆ ਇੱਥੇ, ਨਾ ਕਿ ਦੇਸ਼ ਦੇ ਨਾਲ ਭਾਰਤ ਦੇ ਸੰਬੰਧ ਕਿੱਦਾਂ ਦੇ ਨੇ ਉਹਨਾਂ ਨੂੰ ਵੱਖ ਰੱਖ ਕੇ ਮਾਰਕ ਕਰਨੀ ਨੇ ਆਪਣੇ ਦੇਸ਼ ਦੇ ਅਰਥਚਾਰੇ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਨੂੰ ਸੱਦਾ ਪੱਤਰ ਭੇਜਿਆ।
ਔਰ ਭਾਰਤ ਦੁਨੀਆ ਦਾ ਇੱਕ ਬਹੁਤ ਵੱਡਾ ਬਾਜ਼ਾਰ ਹੈ ਔਰ ਹਰੇਕ ਮੁਲਕ ਭਾਰਤ ਦੇ ਨਾਲ ਇਸ ਬਾਜ਼ਾਰ ਦੇ ਕਰਕੇ ਚੰਗੀ ਦੋਸਤੀ ਰੱਖਣਾ ਚਾਹੁੰਦਾ ਹੈ, ਚੰਗੀ ਸਾਂਝ ਪਾਉਣਾ ਚਾਹੁੰਦਾ, ਤਾਂ ਕਿ ਭਾਰਤ ਦੇ ਵਿੱਚ ਆ ਕੇ ਉਹ ਵੀ ਇੱਥੇ ਆ ਕੇ ਇੱਥੇ ਭਾਰਤ ਦੇ ਵਿੱਚ ਬਿਜ਼ਨਸ ਕਰ ਸਕਣ। ਆਪਣੇ ਅਰਥਚਾਰੇ ਨੂੰ ਮਜ਼ਬੂਤ ਕਰਨ ਦੇ ਲਈ ਭਾਰਤ ਦੇ ਵਿੱਚ ਕਿਸੇ ਵੀ ਤਰੀਕੇ ਦਾ ਨਿਵੇਸ਼ ਕਰਨਾ ਜਿਹੜਾ ਉਹ ਬਹੁਤ ਫਾਇਦੇਮੰਦ ਹੁੰਦਾ ਹੈ। ਔਰ ਇਸੇ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਦੇ ਨਾਲ ਖਰਾਬ ਰਿਸ਼ਤੇ ਹੋਣ ਦੇ ਬਾਵਜੂਦ ਵੀ ਜੀ ਸੱਤ ਦੇ ਵਿੱਚ ਮਾਰਕ ਕਰਨੀ ਦੇ ਵੱਲੋਂ ਸੱਦਾ ਪੱਤਰ ਭੇਜਿਆ ਗਿਆ। ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਵੱਲੋਂ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਦੇ ਵਿੱਚ ਧਾਂਦਲੀ ਦੇ ਦੋਸ਼ ਤੋਂ ਬਾਅਦ ਹੁਣ ਚੋਣ ਕਮਿਸ਼ਨ ਦੇ ਵੱਲੋਂ ਵੀ ਕੁਝ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਚੋਣ ਕਮਿਸ਼ਨ ਰਾਹੁਲ ਗਾਂਧੀ ਨੂੰ ਜਵਾਬ ਦੇਵੇਗਾ। ਦਰਅਸਲ ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਵੱਲੋਂ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਦੇ ਵਿੱਚ ਧਾਂਦਲੀ ਦਾ ਦੋਸ਼ ਲਾਉਣ ਵਾਲੇ ਆਪਣੇ ਲੇਖ ਤੇ ਚੋਣ ਕਮਿਸ਼ਨ ਤੋਂ ਜਵਾਬ ਮੰਗੇ ਜਾਣ ਤੋਂ ਇੱਕ ਦਿਨ ਬਾਅਦ ਕਮਿਸ਼ਨ ਦੇ ਸੂਤਰਾਂ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਤਾਂ ਹੀ ਜਵਾਬ ਦੇਗਾ ਜਦੋਂ ਵਿਰੋਧੀ ਧਿਰ ਦੇ ਨੇਤਾ ਉਸ ਨੂੰ ਸਿੱਧਾ ਪੱਤਰ ਲਿਖਣਗੇ। ਮਹਾਰਾਜ, ਮਤਲਬ ਕਿ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਲੇਖ ਅਖਬਾਰ ਦੇ ਵਿੱਚ ਲਿਖ ਕੇ ਚੋਣ ਕਮਿਸ਼ਨ ਤੋਂ ਜਵਾਬ ਨਹੀਂ ਮੰਗ ਸਕਦੇ। ਔਰ ਇਸ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਸੂਤਰਾਂ ਦੇ ਹਵਾਲੇ ਤੋਂ, ਇਹ ਜਿਹੜੇ ਚੋਣ ਕਮਿਸ਼ਨ ਦੇ ਸੂਤਰ ਨੇ ਕੁਝ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣਾ ਨਾਮ ਬਿਨਾਂ ਦੱਸੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇ ਰਾਹੁਲ ਗਾਂਧੀ ਸਿੱਧੇ ਤੌਰ ਦੇ ਉੱਤੇ ਚੋਣ ਕਮਿਸ਼ਨ ਨੂੰ ਪੱਤਰ ਲਿਖਣਗੇ ਤੇ ਉਹਦਾ ਜਵਾਬ ਜਿਹੜਾ ਜ਼ਰੂਰ ਦਿੱਤਾ ਜਾਏਗਾ। ਸੂਤਰਾਂ ਨੇ ਇਹ ਵੀ ਕਿਹਾ ਹੈ ਕਿ ਆਪਣੀ ਸੰਪਰਕ ਮੁਹਿੰਮ ਦੇ ਤਹਿਤ ਚੋਣ ਕਮਿਸ਼ਨ ਨੇ ਸਾਰੀਆਂ ਛੇ ਕੌਮੀ ਪਾਰਟੀਆਂ ਦੇ ਨਾਲ ਵੱਖ-ਵੱਖ ਗੱਲਬਾਤ ਲਈ ਉਹਨਾਂ ਨੂੰ ਸੱਦਾ ਦਿੱਤਾ ਸੀ, ਜਦਕਿ ਪੰਜ ਹੋਰ ਪਾਰਟੀਆਂ ਨੇ ਕਮਿਸ਼ਨ ਦੇ ਸਿਖਰਲੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਸੀ, ਪਰ ਕਾਂਗਰਸ ਪਾਰਟੀ ਨੇ ਪੰਦਰਾਂ ਮਈ ਦੀ ਮੀਟਿੰਗ ਰੱਦ ਕਰ ਦਿੱਤੀ ਸੀ। ਮਤਲਬ ਜਦੋਂ ਚੋਣ ਕਮਿਸ਼ਨ ਨੇ ਬੁਲਾਇਆ ਸੀ ਇਹਦੀ ਗੱਲਬਾਤ ਲਈ, ਉਦੋਂ ਕਾਂਗਰਸ ਪਾਰਟੀ ਆਪ ਹੀ ਇਸ ਮੀਟਿੰਗ ਨੂੰ ਰੱਦ ਕਰ ਗਈ, ਪਰ ਹੋਰ ਜਿਹੜੀਆਂ ਛੇ ਪਾਰਟੀਆਂ ਟੋਟਲ ਸੀ ਕਾਂਗਰਸ ਪਾਰਟੀ ਨੂੰ ਮਿਲਾ ਕੇ, ਪੰਜ ਪਾਰਟੀਆਂ ਨੇ ਆ ਕੇ ਆਪਣੀ ਗੱਲ ਰੱਖੀ, ਪਰ ਕਾਂਗਰਸ ਪਾਰਟੀ ਉਸ ਦੇ ਵਿੱਚ ਨਹੀਂ ਪਹੁੰਚੀ ਸੀ। ਔਰ ਕਾਂਗਰਸ ਆਗੂ ਰਾਹੁਲ ਗਾਂਧੀ ਨੇ ਮਹਾਰਾਸ਼ਟਰ ਦੇ ਵਿੱਚ ਪਿਛਲੇ ਸਾਲ ਹੋਈਆਂ ਵਿਧਾਨ ਸਭਾ ਚੋਣਾਂ ਦੀ ਧਾਂਦਲੀ ਦੇ ਦੋਸ਼ਾਂ ਨੂੰ ਚੋਣ ਕਮਿਸ਼ਨ ਦੇ ਸੂਤਰਾਂ ਦੇ ਵੱਲੋਂ ਖਾਰਜ ਕੀਤੇ ਜਾਣ ਮਗਰੋਂ ਉਸ ਤੇ ਜਵਾਬੀ ਹਮਲਾ ਕਰਦਿਆਂ ਬੀਤੇ ਦਿਨ ਕਿਹਾ ਸੀ ਕਿ ਉਸ ਦੀ ਭਰੋਸੇਯੋਗਤਾ ਗੱਲ ਲੁਕਾਉਣ ਦੇ ਨਾਲ ਨਹੀਂ ਬਲਕਿ ਸੱਚ ਬੋਲਣ ਦੇ ਨਾਲ ਬਚੇਗੀ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਬੀਤੇ ਦਿਨ ਦੋ ਅਖਬਾਰਾਂ ਦੇ ਵਿੱਚ ਲੇਖ ਲਿਖ ਕੇ ਦੋਸ਼ ਲਾਇਆ ਸੀ ਕਿ ਦੋ ਹਜ਼ਾਰ ਚੌਵੀ ਦੀਆਂ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਲੋਕਤੰਤਰ ਦੇ ਵਿੱਚ ਧਾਂਦਲੀ ਦਾ ਬਲੂਪ੍ਰਿੰਟ ਨੇ। ਉਹਨਾਂ ਕਿਹਾ ਸੀ ਕਿ ਇਹ ਮੈਚ ਫਿਕਸਿੰਗ ਹੁਣ ਬਿਹਾਰ ਦੇ ਵਿੱਚ ਵੀ ਦੁਹਰਾਈ ਜਾਏਗੀ ਅਤੇ ਫਿਰ ਉਹਨਾਂ ਥਾਵਾਂ ਤੇ ਵੀ ਅਜਿਹਾ ਕੀਤਾ ਜਾਏਗਾ ਜਿੱਥੇ-ਜਿੱਥੇ ਭਾਜਪਾ ਹਾਰ ਰਹੀ ਹੋਏਗੀ। ਗਾਂਧੀ ਦੇ ਵੱਲੋਂ ਮਹਾਰਾਸ਼ਟਰ ਦੇ VOTING ਕੇਂਦਰਾਂ ਦੀ ਸੀਸੀਟੀਵੀ ਫੁਟੇਜ ਮੰਗੇ ਜਾਣ ਸੰਬੰਧੀ ਇੱਕ ਸਵਾਲ ਦੇ ਜਵਾਬ ਦੇ ਵਿੱਚ ਸੂਤਰਾਂ ਨੇ ਕਿਹਾ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਚੋਣ ਪਟੀਸ਼ਨ ਦਾਇਰ ਹੋਣ ਤੇ VOTING ਕੇਂਦਰਾਂ ਦੀ ਫੁਟੇਜ ਦੀ ਜਾਂਚ ਸਮਰੱਥ ਹਾਈ ਕੋਰਟ ਹੀ ਕਰ ਸਕਦਾ ਹੈ, ਨਾ ਕਿ ਕੋਈ ਸਿਆਸੀ ਪਾਰਟੀ। ਸੋ ਉਸ ਤੋਂ ਬਾਅਦ ਦੂਜੇ ਦੂਸਰੇ ਪਾਸੇ ਜੇਕਰ ਐਨਸੀਪੀ ਸੰਸਦ ਮੈਂਬਰ ਸੁਪ੍ਰਿਆ ਸੂਲੇ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਦੇ ਵੱਲੋਂ ਚੋਣ ਕਮਿਸ਼ਨ ਦੇ ਖਿਲਾਫ ਲਗਾਏ ਗਏ ਦੋਸ਼ਾਂ ਦਾ ਪੱਖ ਉਹਨਾਂ ਨੇ ਪੂਰਿਆ ਹੈ। ਉਹਨਾਂ ਨੇ ਕਿਹਾ ਹੈ ਕਿ ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਆਪਣੀ ਆਪਣੀ ਗੱਲ ਜਿਹੜੀ ਆ ਉਹ ਕਹਿਣ ਦਾ ਹੱਕ ਹੈ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਤੋਂ ਬਾਅਦ ਹੁਣ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੇ ਵੀ ਅਖਬਾਰ ਦੇ ਵਿੱਚ ਲੰਬਾ ਲੇਖ ਲਿਖਿਆ ਹੈ ਅਤੇ ਉਹ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਨੇ ਔਰ ਰਾਹੁਲ ਗਾਂਧੀ ਨੂੰ ਵੀ ਆਪਣੀ ਗੱਲ ਕਹਿਣ ਦਾ ਪੂਰਾ ਹੱਕ ਹੈ। ਸੂਲੇ ਨੇ ਕਿਹਾ ਕਿ ਚੋਣ ਕਮਿਸ਼ਨ ਤੋਂ ਪੱਤਰਾਂ ਦਾ ਜਵਾਬ ਨਾ ਮਿਲਣ ਕਰਕੇ ਰਾਹੁਲ ਗਾਂਧੀ ਨੂੰ ਇਹ ਲੇਖ ਲਿਖਣ ਦੇ ਲਈ ਮਜਬੂਰ ਹੋਣਾ ਪਿਆ। ਉਧਰ ਸ਼ਿਵ ਸੈਨਾ ਦੇ ਆਗੂ ਸੰਜੇ ਰਾਉਤ ਨੇ ਦਾਅਵਾ ਕੀਤਾ ਕਿ ਰਾਹੁਲ ਗਾਂਧੀ ਦੇ ਲੇਖ ਨੇ ਭਾਜਪਾ ਨੂੰ ਬੇਨਕਾਬ ਕਰ ਦਿੱਤਾ ਹੈ। ਰਾਹੁਲ ਗਾਂਧੀ ਦੇ ਵੱਲੋਂ ਲਗਾਤਾਰ ਜਵਾਬ ਜ਼ਰੂਰ ਮੰਗੇ ਜਾ ਰਹੇ ਨੇ, ਪਰ ਜਦੋਂ ਪਾਰਟੀ ਨੂੰ ਚੋਣ ਕਮਿਸ਼ਨ ਦੇ ਵੱਲੋਂ ਸੱਦਿਆ ਜਾਂਦਾ ਤੇ ਪਾਰਟੀ ਉਸ ਮੀਟਿੰਗ ਨੂੰ ਰੱਦ ਕਰ ਦਿੰਦੀ ਹੈ। ਹਾਲਾਂਕਿ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਦੇ ਵੱਲੋਂ ਜਦੋਂ ਵੀ ਕਿਸੇ ਚੀਜ਼ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਨੇ, ਚਾਹੇ ਉਹ ਪ੍ਰਧਾਨ ਮੰਤਰੀ ਮੋਦੀ ਤੇ ਲਗਾਣ, ਚਾਹੇ ਵਿਦੇਸ਼ ਮੰਤਰੀ ਦੇ ਉੱਪਰ ਇਲਜ਼ਾਮ ਲਗਾਣ, ਚਾਹੇ ਭਾਰਤੀ ਸੈਨਾ ਦੇ ਵੱਲੋਂ ਜੋ ਹਮਲੇ ਪਾਕਿਸਤਾਨ ਦੇ ਵਿੱਚ ਕੀਤੇ ਗਏ ਨੇ ਉਹਦੇ ਤੇ ਸਵਾਲ ਚੁੱਕਣ, ਚਾਹੇ ਹੁਣ ਮਹਾਰਾਸ਼ਟਰ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵੱਲੋਂ ਅਲੱਗ-ਅਲੱਗ ਪਲੇਟਫਾਰਮ ਦੇ ਉੱਪਰ ਜਾ ਕੇ ਆਪਣੀ ਗੱਲ ਨੂੰ ਚੱਕਿਆ ਜਾਂਦਾ ਹੈ, ਪਰ ਉਸ ਗੱਲ ਦੇ ਜਦੋਂ ਜਵਾਬ ਦਿੱਤੇ ਜਾਂਦੇ ਨੇ ਉਹਨਾਂ ਜਵਾਬਾਂ ਨੂੰ ਬੇਨਕਾਬ ਮਤਲਬ ਦਰਕਿਨਾਰ ਕਰ ਦਿੱਤਾ ਜਾਂਦਾ ਹੈ ਔਰ ਆਪਣੀ ਗੱਲ ਨੂੰ ਕੰਟੀਨਿਊ ਕੰਟੀਨਿਊ ਉਹਦੇ ਤੇ ਜਵਾਬ ਜਿਹੜੇ ਉਹ ਮੰਗੇ ਜਾਂਦੇ ਨੇ। ਸੋ ਇਸੇ ਤਰੀਕੇ ਦੇ ਨਾਲ ਹੁਣ ਮਹਾਰਾਸ਼ਟਰ ਦੀਆਂ ਚੋਣਾਂ ਦੇ ਵਿੱਚ ਵੀ ਚੋਣ ਕਮਿਸ਼ਨ ਦੇ ਵੱਲੋਂ ਜਿਹੜਾ ਜਵਾਬ ਦੇਣ ਦੇ ਲਈ ਉਹਨਾਂ ਨੇ ਕਿਹਾ ਕਿ ਸਿੱਧਾ ਪੱਤਰ ਲਿਖਿਆ ਜਾਵੇ, ਨਾ ਕਿ ਅਖਬਾਰਾਂ ਦੇ ਵਿੱਚ ਲੇਖ ਲਿਖ ਕੇ ਉਹਨਾਂ ਨੂੰ ਜਵਾਬ ਮਿਲਣਗੇ। ਸਿੱਧਾ ਪੱਤਰ ਲਿਖੋ ਤੇ ਜਵਾਬ ਦਿੱਤੇ ਜਾ ਸਕਦੇ ਨੇ। ਚੋਣ ਕਮਿਸ਼ਨ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਪੰਜਾਬ ਦੇ ਕਿਸਾਨਾਂ ਦੇ ਵਿੱਚ ਇੱਕ ਡਰ ਹੈ ਔਰ ਇਸੇ ਕਰਕੇ ਉਹਨਾਂ ਦੇ ਵੱਲੋਂ ਪਿਛਲੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ, ਜੇ ਭਾਰਤ ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਕਰਦਾ ਹੈ ਔਰ ਕੋਈ ਸੰਧੀ ਕਰਦਾ, ਉਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਔਰ ਭਾਰਤ ਦੇ ਕਿਸਾਨਾਂ ਨੂੰ ਨੁਕਸਾਨ ਹੋਣ ਵਾਲਾ ਹੈ। ਇਹੀ ਗੱਲ ਸ਼ਿਵਰਾਜ ਸਿੰਘ ਚੌਹਾਨ ਜਦੋਂ ਇੱਥੇ ਪਹੁੰਚਦੇ ਨੇ ਪੰਜਾਬ, ਉਹਨਾਂ ਦੇ ਨਾਲ ਵੀ ਕੀਤੀ ਗਈ। ਦਰਅਸਲ ਉਸ ਦਾ ਜਵਾਬ ਦਿੱਤਾ ਹੈ ਕੇਂਦਰੀ ਖੇਤੀਬਾੜੀ ਮੰਤਰੀ ਨੇ। ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਹੈ ਕਿ ਭਾਰਤ ਅਮਰੀਕਾ ਦੇ ਨਾਲ ਚੱਲ ਰਹੀ ਵਪਾਰਕ ਗੱਲਬਾਤ ਦੇ ਵਿੱਚ ਸੰਭਾਵੀ ਲਾਭਾਂ ਅਤੇ ਨੁਕਸਾਨ ਦਾ ਮੁਲਾਂਕਣ ਕਰਦੇ ਹੋਏ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਨੂੰ ਤਰਜੀਹ ਦੇਵੇਗਾ। ਕਿਸਾਨਾਂ ਦੇ ਅੰਦਰ ਜਿਹੜਾ ਡਰ ਸੀ ਕਿ ਸਾਡੇ ਨਾਲ ਇਹ ਧੱਕਾ ਹੋ ਜਾਏਗਾ ਜੇ ਸਿੱਧਾ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਨਾਲ ਕੋਈ ਸੰਧੀ ਹੋ ਜਾਂਦੀ ਹੈ, ਇਹ ਇਹਨਾਂ ਚੀਜ਼ਾਂ ਨੂੰ ਲੈ ਕੇ, ਜੇ ਅਮਰੀਕਾ ਤੋਂ ਇੱਥੇ ਲਿਆ ਕੇ ਇਹ ਚੀਜ਼ਾਂ ਜਿਹੜੀਆਂ ਖੇਤੀ ਦੇ ਨਾਲ ਜੁੜੀਆਂ ਹੋਈਆਂ ਨੇ ਜੇ ਉਹ ਵੇਚੀਆਂ ਜਾਣਗੀਆਂ ਤੇ ਫਿਰ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਨੂੰ ਨੁਕਸਾਨ ਹੋਏਗਾ। ਚੌਹਾਨ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਕਿ ਸਾਡੀ ਤਰਜੀਹ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕਰਨਾ ਹੈ। ਭਾਰਤ ਅੱਖਾਂ ਬੰਦ ਕਰਕੇ ਕੰਮ ਨਹੀਂ ਕਰੇਗਾ। ਅਸੀਂ ਆਪਣੇ ਲਾਭ ਹਾਨੀਆਂ ਦਾ ਮੁਲਾਂਕਣ ਕਰਾਂਗੇ ਅਤੇ ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਮਝੌਤੇ ਨੂੰ ਆਖਰੀ ਰੂਪ ਦਿੱਤਾ ਜਾਏਗਾ। ਉਹਨਾਂ ਨੇ ਇਹ ਗੱਲ ਉਸ ਸਵਾਲ ਦੇ ਜਵਾਬ ਦੇ ਵਿੱਚ ਕਹੀਆਂ ਨੇ ਜਦੋਂ ਅਮਰੀਕੀ ਖੇਤੀ ਤੇ ਬਾਗਬਾਨੀ ਉਤਪਾਦਾਂ ਦੇ ਲਈ ਵੱਧ ਬਾਜ਼ਾਰੀ ਪਹੁੰਚ ਦੇ ਲਈ ਦਬਾਅ ਦੌਰਾਨ ਭਾਰਤ ਆਪਣੇ ਕਿਸਾਨਾਂ ਦੀ ਸੁਰੱਖਿਆ ਕਿਵੇਂ ਕਰੇਗਾ। ਇਸ ਗੱਲ ਦਾ ਜਵਾਬ ਦਿੰਦਿਆਂ ਮੰਤਰੀ ਨੇ ਇਹ ਇਹ ਗੱਲਾਂ ਸਾਰੀਆਂ ਦੱਸੀਆਂ ਨੇ ਔਰ ਵਾਰਤਾਕਾਰਾਂ ਨੇ ਦੁਬੱਲੇ ਸਮਝੌਤੇ ਤੇ ਪਹਿਲੇ ਪੜਾਅ ਦੀ ਵਿਆਪਕ ਰੂਪਰੇਖਾ ਦੇ ਲਈ ਇੱਕ ਬਲੂਪ੍ਰਿੰਟ ਤੇ ਸਹਿਮਤ ਹੋਣ ਦੀ ਉਮੀਦ ਹੈ, ਜਿਸ ਦੇ ਉੱਤੇ ਸਤੰਬਰ ਅਤੇ ਅਕਤੂਬਰ ਤੱਕ ਦਸਤਖਤ ਕੀਤੇ ਜਾਣ ਦੀ ਉਮੀਦ ਹੈ। ਐਗਰੀਕਲਚਰ ਮਿਨਿਸਟਰ ਸ਼ਿਵਰਾਜ ਸਿੰਘ ਚੌਹਾਨ ਨੇ ਅੱਗੇ ਕਿਹਾ ਕਿ ਭਾਰਤ ਅਤੇ ਅਮਰੀਕਾ ਵਿਚਾਲੇ ਚਰਚਾ ਹੋ ਰਹੀ ਹੈ। ਉਹਨਾਂ ਨੇ ਇਸ ਗੱਲ ਤੋਂ ਮੁਨਕਰ ਨਹੀਂ ਹੋਏ ਕਿ ਚਰਚਾ ਨਹੀਂ ਹੋ ਰਹੀ। ਉਹਨਾਂ ਨੇ ਕਿਹਾ ਕਿ ਚਰਚਾ ਹੋ ਰਹੀ ਹੈ, ਇਹ ਗੱਲ ਸਪਸ਼ਟ ਹੈ। ਅਸੀਂ ਆਪਣੇ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕਰਾਂਗੇ। ਜਦੋਂ ਅਸੀਂ ਦੋ ਮੁਲਕਾਂ ਦੀ ਉਹਨਾਂ ਨੇ ਕਿਹਾ ਕਿ ਜਦੋਂ ਦੋ ਮੁਲਕਾਂ ਦੀ ਆਪਸ ਦੇ ਵਿੱਚ ਗੱਲ ਚੱਲਦੀ ਹੈ ਤੇ ਸਮੁੱਚੇ ਵਪਾਰ ਨੂੰ ਦੇਖਣ ਦੀ ਲੋੜ ਹੁੰਦੀ ਹੈ। ਖੇਤੀਬਾੜੀ ਮੰਤਰੀ ਦੀ ਟਿੱਪਣੀ ਅਜਿਹੇ ਸਮੇਂ ਦੇ ਵਿੱਚ ਆਈ ਹੈ ਜਦੋਂ ਭਾਰਤ ਅਤੇ ਅਮਰੀਕਾ ਖੇਤੀ ਵਪਾਰ ਦੇ ਵਿਸਤਾਰ ਬਾਰੇ ਗੱਲਬਾਤ ਚਲਾ ਰਹੇ ਨੇ, ਜਿਸ ਦੇ ਵਿੱਚ ਅਮਰੀਕਾ ਭਾਰਤੀ ਬਾਜ਼ਾਰਾਂ ਦੇ ਵਿੱਚ ਆਪਣੇ ਖੇਤੀ ਉਤਪਾਦਾਂ ਦੇ ਲਈ ਘੱਟ ਟੈਕਸ ਦੇ ਉੱਤੇ ਬਿਹਤਰ ਪਹੁੰਚ ਦੀ ਮੰਗ ਕਰ ਰਿਹਾ ਔਰ ਇਸੇ ਦਾ ਭਾਰਤ ਦੇ ਕਿਸਾਨ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਇਸ ਦੇ ਨਾਲ ਉਹਨਾਂ ਦੇ ਕਿੱਤੇ ਦੇ ਉੱਪਰ ਭਾਰੀ ਨੁਕਸਾਨ ਉਹਨਾਂ ਨੂੰ ਹੋ ਸਕਦਾ ਔਰ ਇਸ ਕਰਕੇ ਭਾਰਤ ਅਮਰੀਕਾ ਦੇ ਨਾਲ ਇਸ ਸੰਧੀ ਨੂੰ ਨਾ ਕਰੇ। ਪਰ ਹੁਣ ਸ਼ਿਵਰਾਜ ਸਿੰਘ ਚੌਹਾਨ ਦਾ ਜਿਹੜਾ ਬਿਆਨ ਹੈ, ਉਹਨਾਂ ਨੇ ਕਿਹਾ ਕਿ ਭਾਰਤ ਦੇ ਕਿਸਾਨਾਂ ਦੇ ਫਾਇਦੇ ਔਰ ਨੁਕਸਾਨ ਦੇ ਨੂੰ ਮੁੱਖ ਰੱਖਦੇ ਅਸੀਂ ਕੋਈ ਵੀ ਜੇ ਸੰਧੀ ਕਰਾਂਗੇ ਤੇ ਉਸ ਤੇ ਵਿਚਾਰ ਕੀਤਾ ਜਾਏਗਾ, ਇਸ ਕਰਕੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਫਰਜ਼ੀ ਵੀਜ਼ੇ ਰਾਹੀਂ ਸਪੇਨ ਭੇਜਣ ਦੀ ਕੋਸ਼ਿਸ਼ ਦੇ ਦੋਸ਼ ਹੇਠ ਇੱਕ ਏਜੰਟ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਪੰਜਾਬ ਦੇ ਤਿੰਨ ਵਿਅਕਤੀਆਂ ਨੂੰ ਫਰਜ਼ੀ ਸ਼ਨਗਨ ਵੀਜ਼ੇ ਦੇ ਅਤੇ ਜਾਲੀ ਟਿਕਟਾਂ ਦੇ ਰਾਹੀਂ ਸਪੇਨ ਭੇਜਣ ਦੀ ਕੋਸ਼ਿਸ਼ ਦੇ ਕਥਿਤ ਦੋਸ਼ੀ ਨੂੰ ਪੁਲਿਸ ਨੇ ਕੌਮੀ ਰਾਜਧਾਨੀ ਦਿੱਲੀ ਸਥਿਤ ਇੰਦਰਾ ਗਾਂਧੀ ਕੌਮਾਂਤਰੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ। ਇੱਕ ਅਧਿਕਾਰੀ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਅਧਿਕਾਰੀ ਨੇ ਦੱਸਿਆ ਕਿ ਦਿੱਲੀ ਹਵਾਈ ਅੱਡੇ ਤੇ ਤਿੰਨੋਂ ਵਿਅਕਤੀਆਂ ਨੂੰ ਉਹਨਾਂ ਦੇ ਦਸਤਾਵੇਜ਼ ਅਤੇ ਟਿਕਟਾਂ ਨਕਲੀ ਪਾਏ ਜਾਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹਨਾਂ ਦੱਸਿਆ ਕਿ ਤਿੰਨੋਂ ਵਿਅਕਤੀਆਂ ਨੂੰ ਸਪੇਨ ਦੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਗੈਰ ਕਾਨੂੰਨੀ ਯਾਤਰਾ ਦੇ ਲਈ ਕੁੱਲ ਸਤਾਰਾਂ ਲੱਖ ਰੁਪਏ ਵਸੂਲੇ ਗਏ ਸੀ। ਪੁਲਿਸ ਦੇ ਮੁਤਾਬਕ ਅੰਮ੍ਰਿਤਸਰ ਦਾ ਵਸਨੀਕ ਪੱਚੀ ਸਾਲਾ ਕਮਲਦੀਪ ਸਿੰਘ ਤਿੰਨੋਂ ਦੀ ਗ੍ਰਿਫਤਾਰੀ ਦੇ ਮਗਰੋਂ ਫਰਾਰ ਹੋ ਗਿਆ ਸੀ, ਪਰ ਕਰੀਬ ਤਿੰਨ ਸੌ ਕਿਲੋਮੀਟਰ ਤੱਕ ਪਿੱਛਾ ਕਰਨ ਤੋਂ ਬਾਅਦ ਉਸ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਉਹ ਇੱਕ ਹੋਰ ਏਜੰਟ ਸੋਨੂ ਵਾਲੀਆ ਦੇ ਨਾਲ ਮਿਲ ਕੇ ਤਿੰਨਾਂ ਨੂੰ ਫਰਜ਼ੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਵਿਦੇਸ਼ ਭੇਜਣ ਦਾ ਕੰਮ ਕਰ ਰਿਹਾ ਸੀ। ਸੋਨੂ ਵਾਲੀਆ ਨੂੰ ਪੰਜਾਬ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਉਨੱਤੀ ਮਈ ਨੂੰ ਅੰਮ੍ਰਿਤਸਰ ਤੋਂ ਤਿੰਨ ਯਾਤਰੀ ਮੈਡਰਿਡ ਜਾਣ ਦੇ ਲਈ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਪਹੁੰਚੇ ਸੀ ਔਰ ਏਅਰਲਾਈਨ ਕੰਪਨੀ ਦੇ ਅਧਿਕਾਰੀਆਂ ਨੇ ਉਹਨਾਂ ਦੀਆਂ ਟਿਕਟਾਂ ਨੂੰ ਫਰਜ਼ੀ ਦੱਸਿਆ ਅਤੇ ਉਹਨਾਂ ਦੇ ਦਸਤਾਵੇਜ਼ਾਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਭੇਜ ਦਿੱਤਾ ਗਿਆ। ਜਾਂਚ ਤੋਂ ਬਾਅਦ ਉਹਨਾਂ ਦੇ ਪਾਸਪੋਰਟ ਤੇ ਲੱਗੇ ਸ਼ਨਗਨ ਵੀਜ਼ਿਆਂ ਦੇ ਫਰਜ਼ੀ ਹੋਣ ਦੀ ਪੁਸ਼ਟੀ ਕੀਤੀ ਗਈ। ਸ਼ਨਗਨ ਵੀਜ਼ਾ ਗੈਰ ਯੂਰਪੀ ਸੰਘ ਦੇਸ਼ ਦੇ ਲੋਕਾਂ ਨੂੰ ਸ਼ਨਗਨ ਦੇਸ਼ਾਂ ਯਾਨੀ ਕਿ ਯੂਰਪ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੰਦਾ ਹੈ ਅਤੇ ਇਸ ਦੇ ਅੰਦਰ ਸਰਹੱਦਾਂ ਪਾਰ ਮੁਫਤ ਯਾਤਰਾ ਦੀ ਇਜਾਜ਼ਤ ਦਿੰਦਾ ਹੈ। ਸ਼ਿਕਾਇਤ ਤੋਂ ਬਾਅਦ ਐਫ ਆਈ ਆਰ ਦਰਜ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।